ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਚੌਥੇ ਸੂਏ ਤੁਹਾਡੇ ਵਾਸਤੇ ਮਹਿ ਲੈ ਕੇ ਆਏ ਹਾਂ। ਹੁਣ ਤੁਸੀਂ ਵੇਖੋ, ਚਲਦੀ ਮੈਂ ਦਿਖਾਉਂਦੇ ਆ ਤੁਹਾਨੂੰ ਉਹਦੀ ਆਰਡਰ ਕੁਆਲਿਟੀ। ਹਜੇ ਇਹਦਾ ਮਤਲਬ ਐਂ ਲਾ ਲਈਏ ਵੀ ਚਾਰ ਪੰਜ ਦਿਨ ਬਾਕੀ ਆ। ਮੋਰ੍ਹਾ ਨਸਲ ਦੀ, ਕਾਲੇ ਪਿੰਡਾ, ਪੂਰਾ ਚਮਕਦਾਰ ਗੈਪ ਥਣ ਔਰ ਪੂਰਾ ਪਛਾਂ ਕੱਢਵਾਂ ਲੇਵਾ ਬਿਲਕੁਲ ਤੁਸੀਂ ਦੇਖ ਸਕਦੇ ਹੋ। ਹੁਣ ਤੁਰਦੀ ਦੀ ਤੁਸੀਂ ਦੇਖ ਸਕਦੇ ਹੋ, ਸਿੰਗ ਜ਼ਰੂਰ ਉੱਚਾ ਹੋ ਕੇ ਮੁੜਿਆ ਹੈਗਾ। ਵੈਸੇ ਤੀ ਤਿੰਨ ਸੂਏ ਉਹਨੇ ਪੰਦਰਾਂ ਤੋਂ ਸੋਲਾਂ ਕਿੱਲੋ ਵੀਰ ਕਹਿੰਦਾ ਵੀ ਦੁੱਧ ਦਿੱਤਾ। ਐਤਕੀ ਸਤਾਰਾਂ ਅਠਾਰਾਂ ਦੇ ਲੀਟਰ ਦੇ ਦੁੱਧ ਦੇਣ ਦੀ ਸੰਭਾਵਨਾ ਹੈ। ਕੁਛ ਘਰੇਲੂ ਪਸ਼ੂ ਵੱਧ ਹੋਣ ਕਰਕੇ ਇਹ ਸੇਲ ਵਾਸਤੇ ਆਪਾਂ ਐਤਕੀ ਮੈਂ ਲਾਈ ਆਗੀ ਵੀ ਇਹ ਜਿਹੜੀ ਗਰੰਟੀ ਤੇ ਪੂਰਾ ਸੁਧਾ ਤੁਸੀਂ ਲੈ ਸਕਦੇ ਹੋ। ਜਿਹੜੀ ਆਪਾਂ ਗੱਲ ਕਰੀਏ ਇਹ ਖੜੀ ਕਿੱਥੇ ਆ, ਇਹ ਖੜੀ ਆ ਭਾਈ ਡੱਬ ਵਾਲੀ ਏਰੀਏ ਦੇ ਵਿੱਚ, ਪਿੰਡ ਖੂਹੀਆਂ ਤੇ ਮੰਡੀ ਡੱਬ ਵਾਲੀ। ਵੀਰ ਦਾ ਨੰਬਰ ਸਕਰੀਨ ਦੇ ਉੱਤੇ ਅਸੀਂ ਦੇ ਦਿਆਂਗੇ, ਉਹ ਵੀਰ ਨੂੰ ਤੁਸੀਂ ਫੋਨ ਕਰਕੇ ਇਹ ਮੈਂ ਤੁਸੀਂ ਲੈ ਸਕਦੇ ਹੋਗੇ। ਹੁਣ ਤੁਸੀਂ ਸਾਰੀ ਲੰਮੀ ਪੂਛ, ਕਾਲੀ ਮੈਂ, ਬਿਲਕੁਲ ਚਮਕਦਾਰ ਪਿੰਡਾ, ਕਾਲਾ ਪਿੰਡਾ, ਬਿਲਕੁਲ ਚਮਕਦਾਰ ਫੁੱਲ। ਅਗਰ ਹੁਣ ਜੇ ਆਪਾਂ ਲੇਵੇ ਦੀ ਗੱਲ ਕਰੀਏ, ਹਜੇ ਭਾਈ ਇਹ ਚਾਰ ਪੰਜ ਦਿਨ ਦੀ ਕੱਚੀ ਆ ਤੇ ਚਾਰ ਪੰਜ ਦਿਨ ਉਹ ਕਹਿੰਦੇ ਵੀ ਇਹ ਉੱਤੇ ਵੀ ਲੈ ਜਾ। ਵੀਰ ਦਾ ਨੰਬਰ ਸਕਰੀਨ ਤੇ ਦੇ ਦਿਆਂਗੇ, ਉਹ ਤੁਸੀਂ ਵੀਰ ਨਾਲ ਗੱਲ ਕਰਕੇ ਪਿੰਡ ਖੂਹੀਆਂ ਡੱਬ ਵਾਲੀ ਤੇ ਜ਼ਿਲ੍ਹਾ ਸਰਸਾ ਤੁਸੀਂ ਸੰਪਰਕ ਕਰਕੇ ਲੈ ਸਕਦੇ ਹੋਗੇ। ਇਹੋ ਜਿਹੇ ਪਸ਼ੂਆਂ ਦੀਆਂ ਵੀਡੀਓ ਬਣਾਉਣੀਆਂ ਹੋਣ ਜਾਂ ਸੇਲ ਪਰਚੇਜ ਦੇ ਉੱਤੇ ਕੋਈ ਜਾਂ ਵੇਚਣੀ ਹੋਵੇ ਜਾਂ ਲੈਣੀ ਹੋਵੇ ਤਾਂ ਮੇਰਾ ਨਾਮ Gurlabh Singh Bathinda ਹੈਗਾ ਤੇ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਮੇਰਾ ਫੋਨ ਨੰਬਰ ਆ। ਵੀਰ ਭਰਾਵਾਂ ਦਾ ਇਹੋ ਜਿਹੀ ਵੀਡੀਓ ਬਣਾਉਣ ਦੇ ਸਾਡੇ ਤੱਕ ਪਹੁੰਚਣ ਤੇ ਬਹੁਤ ਬਹੁਤ Gurlabh Singh Bathinda ਵੱਲੋਂ ਸਾਰੇ ਵੀਰਾਂ ਦਾ, ਮੇਰੇ ਚੈਨਲ ਵੇਖਣ ਦੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।